ਲਗਨ ਬਣ ਜਾਤੇ।
ਇੱਥੇ ਆ ਸਾਰੇ ਆ ਆ ਆ ਤੇਰਾ ਵਾਲਾ
ਮੈਂ ਕਿੱਡਾ ਵੱਡਾ ਰਾਵਣ ਵੇਖੋ ਬਣਦੇ ਪਏ ਆ। ਚੈੱਕ ਕਰੋ ਰਾਵਣ ਕਿਹੜੇ ਕਿਹੜੇ ਵੱਡੇ ਹੈਲੋ ਗੱਲ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ? ਤੁਹਾਨੂੰ ਪਤਾ ਹੈ ਰਾਮਲੀਲਾ ਚੱਲਦੀ ਪਈਆਂ ਵਾ ਤੇ ਅਸੀਂ ਅੱਜ ਚੱਲੇ ਆ ਜੀ ਕਿੱਥੇ ਚੱਲੇ? ਰਾਮਲੀਲਾ ਵੇਖਣ ਚੱਲੇ ਆ। ਕਿੱਥੇ ਚੱਲੇ ਵੀ ਤਾਂ ਰਾਮਲੀਲਾ ਵੇਖਣ ਚੱਲੇ ਅੱਜ। ਰਾਤ ਦੇ ਵੱਜ ਗਏ 10:30 ਵੱਜ ਗਏ ਆ। ਹੁਣ ਆਪਾਂ ਚੱਲੇ ਆ ਰਾਮਲੀਲਾ ਵੇਖਣ। ਆਜੋ ਤੁਹਾਨੂੰ ਰਾਮਲੀਲਾ ਵਿਖਾਉਂਦੇ ਆ। ਜੁੜੇ ਰਹੋ ਸਾਡੇ ਬਲੌਗ ਦੇ ਨਾਲ। ਰਾਮਲੀਲਾ ਵੇਖਣ ਚੱਲੇ ਆਪਾਂ ਹੁਣ। 10:30 ਹੋ ਗਏ ਆ। ਵੇਖਦੇ ਜਾ ਕੇ ਰਾਮਲੀਲਾ। ਤੂੰ ਮੂੰਹ ਲੁਕਾਈ ਜਾਂਦੀ ਹੈ। ਚਲ ਚੱਲੀਏ ਰਾਮਲੀਲਾ ਵੇਖਣ।
ਇੱਥੇ ਲੈ ਬੱਲੀ ਦੀ ਆ
ਤੂੰ ਵੀ ਚੱਲਿਆ?
ਸਾਈਡ ਹੋ ਗਿਆ ਕਰਦਾ
ਕੀ ਆ?
ਇਹ ਸੋਚਣ ਦਿਆ।
ਸੋਚ ਲਿਆ।
ਹਾਂ। ਕਹਿੰਦਾ ਸਵੇਰੇ ਸਕੂਲੇ ਜਾਣਾ ਹੈ। ਭਰਾ ਤੈਨੂੰ ਬਾਹਰ ਪੂੜੀਆਂ ਖਵਾ ਦਾਂਗੇ ਚੱਲ
ਉਹ ਨਹੀਂ ਨਹੀਂ ਭਰਾਵਾ ਪੂੜੀਆਂ ਛੋਲੇ ਨਹੀਂ ਖਾਣੇ ਮੈਂ ਆ ਮੈਂ ਕਹਿੰਦਾ ਇਹ ਘਰੇ ਨਹੀਂ ਰਹਿਣਾ ਪ੍ਰਿੰਸ ਦੀ ਕੋਈ ਗੱਲ ਨਹੀਂ ਇਹਨੇ ਘਰੇ ਨਹੀਂ ਰਹਿਣਾ ਨਹੀਂ ਤੇ ਤੁਹਾਨੂੰ ਮੈਂ ਕਹਿੰਦਾ ਗੱਡੀ ਲੈ ਜਾਓ।
ਜਾਣਾ ਵਾ?
ਸਾਹਿਬ ਜਾਣਾ ਤੂੰ ਨਹੀਂ ਜਾਣਾ ਚਲੋ ਘਰ ਰੋਟੀ ਖਾ ਜਾ
ਜਾਣਾ ਤੂੰ ਨਹੀਂ ਜਾਣਾ ਚਲੋ ਹਰ ਆਪਾਂ ਚੱਲਦੇ ਆ ਰਾਮਲੀਲਾ ਵੇਖਣ। ਰਾਮਲੀਲਾ ਵੇਖਣ ਚੱਲਦੇ ਆਪਾਂ।
ਮੈਂ ਮੈਂ ਕਿੱਥੇ ਆ?
ਆ ਕਹਿੰਦਾ ਖਲੋਤੇ ਰਹੋ।
ਮੈਂ ਕਿੱਥੇ ਮਹਾਰਾਜ।
ਮੈਂ ਕਹੋ ਬੈਠੀ।
ਮੇਰੇ ਨੀ ਹੱਥ ਲਾਉਣਾ।
ਤੇ ਵੱਡੇ ਨਾ।
ਔਰ ਗਗਨ ਭਾਈ ਠੀਕ ਆ ਜੀ।
ਰਹਿਣ ਦੇ
ਓਏ ਇੱਧਰ ਆ ਕੇ ਤੇ ਗਾਵਾਂ ਵੀਰ
ਨਹੀਂ ਕੋਈ ਫਾਇਦਾ ਮੈਂ ਤਾਂ ਕਰਦੀ
ਹੈਲੋ ਗਾਇਸ ਅਸੀਂ ਅੱਜ ਤੁਰ ਪਿਆ ਜੀ ਹੁਣ ਰਾਮਲੀਲਾ ਵੇਖਣ।
ਚੁੰਡੀ ਕਿਨੇ ਵੱਡੀ ਤੇਰੇ ਆ ਭਰਾ ਵੇਲਾ ਮੇਰਾ ਸਾਹਿਬ ਵੇਲਾ ਆਦਾ
ਹੁਣ ਜਾ ਕੇ ਵੇਖ ਵਿਖਾਉਂਦੇ ਆ ਤੁਹਾਨੂੰ ਰਾਮਲੀਲਾ। ਹਨੇਰਾ ਬਹੁਤ ਹੈਗਾ ਇਸ ਟਾਈਮ ਤੇ। ਹਨੇਰਾ ਬਹੁਤ ਜ਼ਿਆਦਾ ਹੈਗਾ ਪਿੱਛੇ ਬੈਠੇ ਪਿੱਛੇ ਬੱਚੇ ਬੱਚੇ ਬੈਠੇ ਆ ਸਾਰੇ।
ਦਿਖਦਾ ਨਹੀਂ ਪਿਆ ਕੁਛ ਵੀ
ਹਨੇਰਾ ਬਹੁਤ ਆ ਤੇ।
ਬੱਤੀ ਦੀ ਗੜੋ ਬੱਤੀ ਬੱਤੀ ਦੀ ਗੜੋ
ਡੇਰਾ ਬੜਾ ਤੇ ਕੀ ਕਰੀਏ
ਆਵੇ
ਬੱਤੀ ਦੀ ਗੜੋ
ਬੱਤੀ ਕਿਹੜੀ ਕਮਾਨ
ਜਗ੍ਹਾ ਲੱਗੀ ਬੱਤੀ।
ਉਹ ਲਾਈਟ ਦੀ ਗੜੋ ਫੋਨ ਦੀ ਫਲੈਸ਼ ਗੜੋ ਫਲੈਸ਼।
ਮੋਬਾਈਲ ਨਹੀਂ ਆਵੇ ਕੋ
ਆ ਜੱਗਾ ਲਾਈਟ ਦੀ ਕੋਣ ਲੱਗਾ ਵੇਖੋ ਨੇ।
ਜੱਗਾ ਮੋਬਾਈਲ ਲੱਗਾ
ਹਾਂਜੀ
ਆ ਚਾਨਣ ਹੋ ਗਿਆ ਜੀ। ਅਸੀਂ ਚੱਲੇ ਰਾਮਲੀਲਾ ਵੇਖਣ ਸਾਰੇ ਬੱਚੇ ਆ ਵੇਖੋ
ਹਾਂਜੀ
ਇੱਕ ਗਏ ਇੱਕ ਗਏ ਸਾਰੇ।
ਹਲੇ ਸਾਨੂੰ ਪਤਾ ਨਹੀਂ ਕਿੱਥੇ ਲੱਗੀ ਆ
ਰਾਤ ਦੇ ਵੱਜ ਗਏ ਯਾਰ ਆਹ ਗਲੀਆਂ ਸਾਰੀਆਂ ਸੁੰਨਸਾਨ ਪਈਆਂ ਹੋਈਆਂ।
ਲੁੱਗੇ ਪਏ ਨੇ
ਰਾਮਲੀਲਾ ਵੇਖਣ ਚੱਲੇ ਆ ਪਤਾ ਨਹੀਂ ਕਿੱਥੇ ਲੱਗੀ ਹੁਣ ਵੇਖ।
ਲੱਗੀ ਕਿੱਥੇ ਇਹਨਾਂ ਨੇ ਪਤਾ ਹੈ ਤੱਕ
ਇਹਨਾਂ ਨੀ ਪਤਾ ਕਿੱਥੇ ਲੱਗੀ ਆ। ਸੁਲਤਾਨ ਮੇਰੇ ਪਿੰਡ ਚੱਲੇ ਕਿਤੇ ਪਿੰਡ ਲੱਗੀ ਆ ਰਾਮਲੀਲਾ ਉੱਥੇ ਵੇਖਣ ਚੱਲੇ ਆ ਹੁਣ ਆਪਾਂ।
ਆ ਬੱਤੀ ਇਹ ਵੇਖੋ ਯਾਰ ਅੱਧਾ
ਆਹ ਸਾਰਾ
ਜੇ ਉੱਥੇ ਨਾ ਲੱਗੀ ਹੋਈ ਤੇ ਫਿਰ ਆਪਾਂ ਲੋਰੀ ਗੇਟ ਜਾਵਾਂਗੇ।
ਓਏ ਓਏ ਨਾ ਨਾ ਇਦਾਂ ਦਾ ਗੱਲ ਨਾ ਕਰਾਇਆ ਬਈ ਅਸੀਂ ਯਾਰ
ਨਾ ਲੱਗੀ ਲੋਰੀ ਗੇੜ ਜਾਣਾ ਸਾਰੇ ਗਲੀਆਂ ਸੁੰਨਸਾਨ ਪਈਆਂ ਹੋਈਆਂ।
ਉਹ ਚੱਲੀ ਕੌਣ ਚੱਲੀ
ਆ ਬਸ ਹੁਣ ਦੱਸ ਚੁੰਡੀ ਆਪੇ ਘੋੜੀ ਦੇ ਵੀਰ ਮੈਂ ਨਹੀਂ ਘੋੜਦਾ ਚੁੰਡੀ ਤੁਸੀਂ ਮੈਨੂੰ ਕਹੀ ਜਾਂਦੇ ਜੇ।
ਇਹ ਚੱਲੇ ਬੈਟਰੀ ਤੇ ਬੈਟਰੀ ਤੇ ਚੱਲੇ।
ਹਾਂ।
ਮੇਰੇ ਨਾਲ ਜੰਮਣ ਪਾਪਾ ਨੇ ਕਿਹਾ।
ਇਹ ਤੇ ਮੈਨੂੰ ਗਰੀਬ ਰਾਮ ਲੱਗਦਾ ਮੈਨੂੰ। ਓਏ ਇਧਰ ਆ। ਇਧਰ ਆ। ਮੁੰਡੇ ਤੇ ਗਰੀਬ ਰਾਮ ਲੱਗਦਾ।
ਚਾਚੇ ਉੱਥੇ ਲੜੀਏ ਯਾਰ ਛੱਡੋ ਯਾਰ।
ਕਿੱਧਰ ਜਾਣਾ ਹੁਣ?
ਨਹੀਂ ਵਾਪਸ ਦੁਰਗਿਆਣਾ ਮੰਦਰ ਗਏ ਦੁਰਗਿਆਣਾ ਮੰਦਰ।
ਦੁਰਗਿਆਣਾ ਮੰਦਰ ਜਾਣਾ। ਤੇ ਬੱਚੇ ਬੱਚੇ ਆ ਗਏ ਸਾਰੇ ਬੱਚੇ ਆ ਗਏ ਸਾਰੇ?
ਸਾਰੇ ਬੱਚੇ
ਸਾਰੇ
ਬੱਚੇ ਆ ਗਏ ਨਾ ਸਾਰੇ?
ਉਹ ਇੱਧਰ ਨੂੰ ਮਾਰ
ਅਸੀਂ ਤਾਂ ਰਾਮਲੀਲਾ ਵੇਖਣ ਤੇ ਗਏ ਸੀ ਪਰ ਉੱਥੇ ਮਜ਼ਾ ਨਹੀਂ ਆਉਂਦਿਆ ਸੀ।
ਆਣ ਕੇ ਮਾਈ ਦਾ ਲਾਲ ਟੱਕਰੇ ਉਹ ਗੋਰਾ ਮੁੰਡਾ ਲੱਭਾ ਈ ਓ
ਅਸੀਂ ਇਹ ਵੇਖਣ ਚ ਹੁਣ ਹੋਰ ਕਿਤੇ ਵੇਖਣ ਚੱਲੇ ਆ ਹੋਰ ਕਿਤੇ ਸ਼ਾਇਦ ਲੱਗੇ ਹੋਏ ਰਾਮਲੀਲਾ ਹੀ ਉੱਥੇ ਵੇਖਣ ਚੱਲੇ ਹੁਣ। ਆਪਾਂ ਉੱਥੋਂ ਨਿਕਲ ਆਏ ਆ।
ਉਹ ਮਿੱਠਾ ਲੱਭਾ ਈ, ਮਿੱਠਾ ਮਿੱਠਾ
ਉੱਥੇ ਮਜ਼ਾ ਨਹੀਂ ਆਉਂਦਾ ਰਾਮਲੀਲਾ ਵੇਖਣ ਦਾ ਕਿਉਂ ਵੀ ਉੱਥੇ
ਮਾਮਾ ਕੇ ਇਕੱਲੇ ਇਕੱਲਾ ਪਟਕਾ ਹੀ ਨਹੀਂ ਮਿਲਦਾ ਵਿਚਾਰਾ
ਜਿਹੜਾ ਲਛਮਣ ਬਣਾਇਆ ਸੀ ਨਾ ਬਹੁਤ ਗਰੀਬ ਜਿਹਾ ਲੱਗਦਾ ਸੀ ਵਿਚਾਰਾ।
ਜਾਨਾ ਮੈਂ ਆਈ ਦਾ
ਸੜਕ ਬੜੀ ਖਰਾਬ ਯਾਰ ਇੱਧਰ ਵੇਖੋ
15 ਰੁਪਏ ਦੇ ਬਾਬਿਆਂ ਨੇ ਪਹਾੜਾਂ ਵੱਲ ਜਾਣ ਦਾ ਪ੍ਰੋਗਰਾਮ ਬਣਾਇਆ
ਪ੍ਰੋਗਰਾਮ
ਵੇਲੀ
ਵੀਰ ਮੇਰਾ ਤੂੰ 10 ਰੁਪਏ ਕਿਰਾਇਆ ਦੇ ਤੈਨੂੰ ਮੈਂ ਇੱਥੇ ਤਾਰ ਦੇਣਾ।
ਕੱਲਾ ਕੱਲਾ ਕੱਲੇ
ਨਾ ਨਾ ਮੈਨੂੰ ਘਰੇ ਲਾ ਦਿਓ ਵੀਰੇ। ਮੈਨੂੰ ਤਾਂ ਨਹੀਂ ਬਾਹਰ ਲੱਗਣਾ ਮੇਰੇ ਘਰ ਦਾ ਕਿੱਥੇ ਗਾ ਜੀ। ਮੈਂ ਚੰਗਾ ਭਲਾ ਸੁੱਤਾ ਮੈਨੂੰ ਠਾ ਲਿਆ ਸਾਲੇ ਨੇ ਮੈਨੂੰ ਮੈਨੂੰ ਕਹਿੰਦਾ ਚੱਲ ਆ ਵੇਖਣ ਚੱਲੀਏ ਮੈਂ ਕਿਹਾ ਚੱਲ ਚੱਲ ਜੰਨੇ ਫਿਰ
ਆਪੇ ਤੂੰ ਕਹਿੰਦਾ ਬਾਬੇ ਨੂੰ 10 ਰੁਪਏ ਦੇ ਦੇ ਪਹਾੜੀਆਂ ਜਾਣਾ ਹੈ।
ਤੇ ਆਹੋ ਪਹਾੜਾਂ ਜਾਣਾ 10 ਰੁਪਏ ਦੋ ਫੇਰ ਹੀ ਜਾਊਂਗਾ ਮੈਂ ਦੱਸ।
ਆਹ ਤੇ 10 ਰੁਪਏ ਦੇ ਤੈਨੂੰ ਮੈਂ ਇੱਥੇ ਤਾਰ ਦੇਣਾ ਪਰਸੋਂ
ਦਸ ਰੁਪਏ ਦੇਗਾ
ਆ ਨਹੀਂ ਨਹੀਂ ਆ ਪਹਾੜਾਂ ਤੇ ਨਹੀਂ ਜਾਣਾ ਮੈਂ ਮੈਂ ਜਾਣਾ ਮਾਤਾ ਚਿੰਤਪੁਰਨੀ ਤੇ।
ਪਾਸੇ ਮਿੱਟੀ ਆ
ਮਾਤਾ ਦੀ ਬੋਲ ਸਾਚੇ ਦਰਬਾਰ ਕੀ ਜੈ।
ਆਵੇ ਆਵੇ ਜਗ੍ਹਾ ਛੋੜ ਦੋ ਇਹਦਾ
ਹੈਲੋ ਗਾਇਸ ਆ ਵੇਖੋ ਇੱਥੇ ਰਾਵਣ ਬਣਦੇ ਪਿਆ ਆਖੋ। ਆ ਰਾਵਣ ਦੇ ਢਾਂਚੇ ਸਾਰੇ। ਇਹ ਸਾਰੇ ਰਾਵਣ ਬਣਦੇ ਪਿਆ ਆਖੋ ਸਾਰੇ।
ਆ ਜਿਹੜੇ ਦੁਸਹਿਰੇ ਦੇ ਦੇਖਣੇ
ਦੁਸਹਿਰੇ ਸਾਰੇ ਆ ਰਾਵਣ ਛੱਡਦੇ ਆ ਆਖੋ। ਆਖ ਪੈਰ ਕਿੱਡੇ ਕਿੱਡੇ ਵੱਡੇ ਪੈਰ ਆ ਆਖੋ।
ਕੈਚ ਕਰਦੇ ਕੈਚ ਆ ਵੇਖੋ।
ਆਹੋ ਕਿੱਡਾ ਵੱਡਾ ਢਾਂਚਾ ਖੜਾ ਕੀਤਾ ਰਾਵਣ ਦਾ।
ਚਾਚੇ ਦੀ ਲੱਤਾਂ ਆਈਆਂ ਲੱਤਾਂ ਦੀਆਂ ਲੱਤਾਂ ਦੀਆਂ।
ਓਏ ਹੋਏ ਹੋਏ ਆਹ ਵੇਖੋ।
ਚਾਚੇ ਦੇ ਗੱਬੇ ਗੱਬੇ ਗੱਬੇ
ਢਾਂਚੇ ਖੜੇ ਕੀਤੇ ਹੋਏ ਸਾਰੇ ਇੱਧਰ
ਬਣਾ ਬਣਾ ਕੇ ਰੱਖੇ ਆ।
ਗਊਸ਼ਾਲਾ ਉੱਪਰ ਦਾ ਸੀ ਨਾ ਇਹਨੇ ਕਿਹਾ
ਕਹਿੰਦੇ ਅਸ਼ੋਕ ਕੁਮਾਰ ਜੀ ਪਟਾਕਾ।
ਪਿੱਛੇ ਰਹਿ ਗਈ ਆ ਪਿੱਛੇ ਰਹਿ ਗਈ ਆ ਉੱਤੇ ਲੱਗੀ ਹੋਣੀ ਆ ਉੱਤੇ ਲੱਗੀ ਅੱਗੇ।
ਗਊਸ਼ਾਲਾ।
ਤੇ ਬਹੁਤ ਸਾਰੇ ਰਾਖਸ਼ ਵੀ ਮਾਰੇ ਜਾਣਗੇ। ਤੋ ਇਸੇ ਤਰ੍ਹਾਂ ਬਾਬਾ ਜੀ ਦੇ ਸਿਰ ਤੇ ਰੰਗਾ ਰੰਗ ਰੰਗਾ ਰੰਗ ਪ੍ਰੋਗਰਾਮ ਚੱਲਦਾ ਰਹੇਗਾ। ਅਸੀਂ ਵੇਖਣਾ ਆਏ ਸੀ ਰਾਮਲੀਲਾ ਇਹਦੇ ਪਿੱਛੇ ਤਿਆਰ ਹੁੰਦੇ ਹੋ ਸਾਰੇ ਜਣੇ।
ਅਸੀਂ ਵੀ ਗਏ ਪਿੱਛੇ
ਪਿੱਛੇ ਵੇਖਿਆ
ਆਹੋ ਪਿੱਛੇ ਗਏ। ਪ੍ਰਿੰਸ ਭੱਜਿਆ ਜੇ ਵੇ ਅੰਦਰ ਨੂੰ।
ਓਏ ਭੱਜਣਾ ਨਹੀਂ ਆ ਨਾਲ ਲੱਗ ਲੱਗ ਰਹਿਣਾ ਵਾ।
ਉਹ ਥੱਲੇ ਗਾਵਾਂ ਆਈਆਂ ਥੱਲੇ।
ਥੱਲੇ ਗਊਸ਼ਾਲਾ ਹੈਗਾ ਤੇ ਅਸੀਂ ਗਊਸ਼ਾਲਾ ਦੇ ਉੱਪਰ ਆਏ ਹੋਏ ਆ ਇਸ ਟਾਈਮ
ਕੰਮ ਇੱਥੇ ਉਹੋ ਹੀ ਆ।
ਬਹਿ ਜਾਓ ਉੱਥੇ ਦੋ ਮਿੰਟ ਹਰ ਬਹਿ ਜਾਓ।
ਸਮੈਲ।
ਉਹ ਮੱਛਰ ਵੇ ਮੱਛਰ।
ਜੈ ਸੀਨ ਤਿਆਰ ਹੈ ਪੂਰਾ।
ਜੀ ਢਾਡੀ ਸਦਾ ਜੈ ਹੇ ਗੁਰੂ ਕੇ ਰਖਵਾਲੇ ਬਾਬਾ ਜੀ ਢਾਡੀ ਸਦਾ ਜੈ।
ਥੱਲੇ ਉਹ ਸਾਡਾ ਇੰਤਜ਼ਾਰ ਕਰਦੇ ਪਏ ਪੂਰਾ।
ऐसा कीजिए आप महलों में वापस चले जाएं। नहीं नहीं आप जाइए और पिताजी का ख्याल रखिए। अब हम तो चौदह साल के बाद ही आएंगे। आप जाइए और उनका ध्यान रखिए।
सुमन जी, आप घबराइए नहीं, कुछ ही देर में ये सब सो जाएंगे और हम यहां से प्रस्थान करेंगे।
सीया राम लखन बन जाते हैं, देखो फिर भी मुस्काते हैं, सुख छोड़ के दुख अपनाते हैं। सिया राम लखन बन जाते हैं। सिया।
ਜਿਹੜਾ ਗਊਸ਼ਾਲਾ ਹੈਗੀ ਆ, ਸਮੈਲ ਬਹੁਤ ਆ ਰਹੀ ਇੱਥੋਂ। ਮੈਂ ਤਾਂ ਮੂੰਹ ਤੋਂ ਕਹਿ ਦੋ। ਗਊ ਧਰਮਸ਼ਾਲਾ ਹੈਗੀ ਆ ਲਈ ਆਹ ਵੇਖੋ, ਸਾਰੇ ਗੱਜਾਂ ਗਾਵਾਂ ਗਾਵਾਂ ਹੀ ਆ। ਇਹਦੇ ਉੱਪਰ ਉੱਪਰ ਬਣਾ ਰਹੇ ਆ। ਆਹ ਮੂੰਹ ਮੂੰਹ ਸਾਰੇ ਢੱਕੇ ਹੋਏ ਇੱਧਰ ਦੇਖੋ, ਮੂੰਹ ਸਾਰੇ ਢੱਕੇ ਹੋਏ ਆ। ਗਊ ਧਰਮਸ਼ਾਲਾ ਹੈਗੀ ਆ।
चलो लक्ष्मण शीघ्र चलो चलो लक्ष्मण शीघ्र चलो।
ਜਗ੍ਹਾ ਤੇ ਵੀਰ ਕੋਈ ਤੇ ਬਗਾਨੀ ਜਗ੍ਹਾ ਬੈਠਾ ਨਾ ਤੇ ਆਪ ਦਾ ਵੇਖ ਲਿਓ।
ਸੁਰਿੰਦਰ ਰਾਮ ਬਣਿਆ ਸੀ ਤੇ ਸੁਰਿੰਦਰ ਰਾਮ ਬਣਿਆ ਸੀ, ਮਿਲ ਕੇ ਆਇਆ ਉਹਨੂੰ ਮੈਂ ਸੁਰਿੰਦਰ ਨੂੰ ਵੀ। ਜਾਂ ਜ- ਜ- ਓਏ ਜਿਹੜਾ ਰਾਮ ਨਹੀਂ ਬਣਿਆ ਸੀ ਉਹ ਯਾਰ ਦੋਸਤ ਸੀ ਮੈਨੂੰ ਮਿਲ ਗਿਆ।
ਓਏ ਆਪਣੀ ਆਪਣੀ ਜਗ੍ਹਾ ਚੱਲ ਆਹੋ ਅੱਛਾ, ਤੇਰੇ ਕੀ ਪਿੱਛੇ?
ਆਹੋ, ਪਿੱਛੇ ਵੇਖ ਕੇ ਆਇਆ। ਚਲੋ ਆਪਾਂ ਚੱਲੀਏ ਹੁਣ ਵਾਪਸ ਘਰ ਚੱਲੀਏ, ਟਾਈਮ ਬੜਾ ਹੋ ਗਿਆ।
ਤੁਹਾਨੂੰ ਮਿਲਦੇ ਘਰ ਜਾ ਕੇ ਗਾਇਸ।
ਹੈਂ? ਅਸੀਂ ਨਾ ਇਸ ਟਾਈਮ ਸੀਤਲਾ ਮੰਦਿਰ ਲਾਗੇ ਨਾ ਰਾਮਲੀਲਾ ਵੇਖਣ ਆਏ, ਸੀਤਲਾ ਮੰਦਿਰ ਲਾਗੇ ਇੰਨੀ ਦੂਰ। ਰਾਤ ਦੇ 12 ਵੱਜ ਗਏ ਦੇ ਆ, ਹਨੇਰਾ ਹੋ ਗਿਆ ਸਾਰਾ। ਅਸੀਂ ਇਸ ਟਾਈਮ ਪਹੁੰਚ ਗਏ ਸੀਤਲਾ ਮੰਦਿਰ ਦੇ ਲਾਗੇ ਉਸ ਬਾਜ਼ਾਰ ਦੇ ਵਿੱਚ। ਆ ਗਿਆ ਸੀਤਲਾ ਮੰਦਿਰ ਆਖੋ
ਦੂਜੀ ਆ ਹੀ ਤੇਰਾ ਮੰਦਰ
ਆ ਸੀਤਲਾ ਮੰਦਿਰ ਅੰਦਰ ਸਾਰਾ
ਹੋਰ
ਬਾਅਦ ਤੋਂ ਡੇਢ ਬਾਹਰ। ਸੋ ਗਾਇਸ, ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਵਧੀਆ ਵਧੀਆ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਅੱਜ ਤੁਹਾਨੂੰ ਦਿਖਾਉਂਦੇ ਆ।